ਹਾਂਜੀ, ਕੀ ਨਾਮ ਹੈ ਜੀ ਤੇ ਕੀ ਮਾਮਲਾ ਹੈ ਅੱਜ ਪਹੁੰਚੇ?
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਆਪਣੀ ਬਹਿਮਣ ਦੀਵਾਨੇ ਤੋਂ ਅੱਜ ਤੋਂ 1.5 ਸਾਲ ਪਹਿਲਾਂ ਕੁੜੀ ਵਿਆਹੀ ਸੀ ਜੰਗੀ ਰਾਣੀ। ਜੰਗੀ ਰਾਣੀ ਜਦੋਂ ਕੁੜੀ ਵਿਆਹੀ ਸੀਗੀ, ਆਪਾਂ ਆਪਣਾ ਬਾਹਰ ਵਿਦੇਸ਼ ਜਾਣ ਦੀ ਉਹਨਾਂ ਨਾਲ ਗੱਲ ਹੋਈ ਹੋਈ ਸੀਗੀ। ਕੁੜੀ ਨੂੰ ਬਾਹਰ ਵਿਦੇਸ਼ ਭੇਜਣਾ ਸੀ, ਵੀਜ਼ਾ ਕੁੜੀ ਦਾ ਆਉਣ ਵਾਲਾ ਸੀਗਾ। ਉਹਨਾਂ ਨੇ ਉਦੋਂ ਸਾਡੇ ਨਾਲ ਗੱਲ ਕਰਕੇ ਵੀ ਅਸੀਂ ਪੈਸੇ ਲਾਵਾਂਗੇ, ਕੁੜੀ ਬਾਹਰ ਭੇਜਾਂਗੇ। ਉਦੋਂ ਬਾਅਦ ਜਦੋਂ ਸ਼ਾਦੀ ਹੋ ਗਈ, 2 ਮਹੀਨਿਆਂ ਬਾਅਦ ਕੁੜੀ ਨੂੰ ਤੰਗ ਕਰਨ ਲੱਗ ਗਏ ਵੀ ਆਪਾਂ ਨਹੀਂ ਬਾਹਰ ਭੇਜਣਾ, ਪਸ਼ੂ ਰੱਖਣੇ, ਐਂ ਕਰਨਾਗਾ। ਉਸ ਤੋਂ ਬਾਅਦ ਫੇਰ 4-5 ਮਹੀਨਿਆਂ ਬਾਅਦ ਰੌਲਾ ਪਿਆ, ਫੇਰ ਪੰਚਾਇਤ 'ਚ ਗੱਲ ਨਿਬੜੀ, ਉਹ ਸਹਿਮਤ ਹੋ ਗਏ ਵੀ ਅਸੀਂ ਭੇਜ ਦਾਂਗੇ। ਜਦੋਂ ਹੁਣ ਘਰੇ ਕੁੜੀ ਦੇ ਕੋਈ ਕਾਗਜ਼ ਪੱਤਰ ਆਉਣ ਲੱਗ ਗਏ ਵਿਦੇਸ਼ ਤੋਂ, ਤੇ ਇਹਨਾਂ ਨੇ ਨਾ ਭੇਜਣ ਦਾ ਕਾਰਨ ਕਰਕੇ ਤੇ ਕੱਲ ਕੁੜੀ ਨੂੰ ਸ਼ਾਮ ਨੂੰ ਮੌਤ ਦੀ ਘਾਟ ਉਤਾਰ ਦਿੱਤਾ ਗਿਆ।
ਕਿਸ ਤਰ੍ਹਾਂ ਆਪਣੇ ਘਰ ਦੁਬਾਰਾ ਕੋਈ ਖਵਾਇਆ ਕਿ ਕਿਵੇਂ?
ਨਹੀਂ, ਇਹ ਮੰਨ ਲਓ ਵੀ ਇਸ ਚੀਜ਼ ਦੇ ਉੱਤੇ, ਆਹ ਚੀਜ਼ ਦੇ ਉੱਤੇ ਛੋਟੇ ਛੋਟੇ ਨਿਸ਼ਾਨ ਨੇ, ਇੱਥੇ ਲਹੂ ਦੇ ਨਿਸ਼ਾਨ ਨੇ। ਕਹਿਣ ਦਾ ਮਤਲਬ ਵੀ ਮੂੰਹ ਘੁੱਟ ਕੇ ਮੌਤ ਕੀਤੀ ਗਈ ਆ।
ਕਿਹੜੇ ਦੇਸ਼ ਭੇਜਣ ਦੀ ਗੱਲ ਹੋਈ ਸੀ?
ਇਹ ਇੰਗਲੈਂਡ ਜੀ। ਹਾਂਜੀ।
ਤੇ ਹੁਣ ਕੀ ਮੰਗ ਕਰਦੇ ਹੋ?
ਮੰਗ ਇਹੀ ਕਰਦੇ ਆ ਸਰ ਆਪਣੇ ਤੋਂ, ਪ੍ਰਸ਼ਾਸਨ ਤੋਂ ਵੀ ਸਾਡੀ ਮੰਨ ਲਓ ਵੀ ਜੋ ਜੇ ਚਾਰੇ ਦੋਸ਼ੀ ਨੇ, ਨਨਾਣ ਨੇ, ਬਲਕਰਨ ਸਿੰਘ ਆ, ਬੂਟਾ ਸਿੰਘ ਆ, ਉਹਦੇ ਸੱਸ ਆ ਕਰਮਜੀਤ ਕੌਰ, ਇਹਨਾਂ ਦੀ ਗ੍ਰਿਫਤਾਰੀ ਕਰਕੇ ਬਣਦੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਕਿੰਨੀ ਕੁ ਉਮਰ ਸੀ ਲੜਕੀ ਦੀ?
ਇਹ 24-25 ਸਾਲ ਦੀ ਉਮਰ ਸੀ।
ਕੀ ਨਾਮ ਹੈ ਤੇ ਕਿਹੜਾ ਪਿੰਡ ਹੈ?
ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ। ਮੈਂ ਪੰਚਾਇਤ ਮੈਂਬਰ ਅਤੇ ਕਲੱਬ ਦਾ ਪ੍ਰਧਾਨ ਹਾਂ ਜੀ। ਸਾਡੀ ਬਹਿਮਣ ਦੀਵਾਨਾ ਜੀ।
ਕਿਹੜੇ ਪਿੰਡ ਦਾ ਜੀ?
ਤੇ ਸਾਡੇ ਪਿੰਡ ਦੀ ਲੜਕੀ ਜਸਮੇਲ ਸਿੰਘ ਦੀ ਸੁਪੁੱਤਰੀ ਹਰਪ੍ਰੀਤ ਕੌਰ ਜੰਗੀ ਰਾਣੇ ਪਿੰਡ ਵਿੱਚ ਵਿਆਹੀ ਹੋਈ ਸੀ, ਜਿਸ ਨੂੰ 1 ਸਾਲ ਤੇ 2 ਮਹੀਨੇ ਹੋ ਗਏ। ਇਹਨਾਂ ਦੇ ਦੱਸਣ ਮੁਤਾਬਕ ਕੱਲ ਸ਼ਾਮ ਨੂੰ ਜਦੋਂ ਇਹਨਾਂ ਨੂੰ ਫੋਨ ਆਇਆ ਵੀ ਤੁਹਾਡੀ ਕੁੜੀ ਨੂੰ ਬਿਮਾਰ ਹੋ ਗਈ ਤੇ ਤੁਸੀਂ ਆਓ, ਪਰ ਇਹਨਾਂ ਦੇ ਜਾਣ ਵੇਲੇ ਨੂੰ ਉਹ ਗਿੱਦੜਬਾਹੇ ਲੈ ਕੇ ਆ ਗਏ ਸੀ, ਜਿੱਥੇ ਕਿ ਉਹ ਮਰੀ ਹੋਈ ਸੀਗੀ। ਤੇ ਅਸੀਂ ਹੁਣ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿੱਤਾ ਜਾਵੇ ਤੇ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਦੱਸ ਰਹੇ ਸੀ ਵੀ ਉਹ ਵਿਦੇਸ਼ ਭੇਜਣ ਦੀ ਗੱਲ ਹੋਈ ਸੀ ਉਸ
ਉਹ ਵੀ ਗੱਲ ਪਹਿਲਾਂ ਇਹਨਾਂ ਦੀ ਜਦੋਂ ਵਿਆਹ ਤੋਂ ਪਹਿਲਾਂ ਹੀ ਉਹ ਤਾਂ ਗੱਲ ਹੋਈ ਸੀਗੀ ਜੀ ਵੀ ਇਹਨਾਂ ਨੇ ਇਹਨਾਂ ਨੂੰ ਵਿਦੇਸ਼ ਭੇਜਣਾ ਸੀਗਾ ਤੇ ਉਹਦੇ ਸਬੰਧ ਦੇ ਵਿੱਚ ਵੀ ਇਹਨਾਂ ਦਾ ਘਰੇ ਕਲੇਸ਼ ਸੀਗਾ ਜੀ।
ਕਹਿ ਰਹੇ ਸੀ ਵੀ ਮੁੱਕਰਦੇ ਨਜ਼ਰ ਆਉਂਦੇ ਸੀ।
ਉਹ ਪਹਿਲਾਂ ਜੀ ਸਾਡੀ ਪੰਚਾਇਤ ਦੇ ਵਿੱਚ ਸਾਥੋਂ ਪਹਿਲਾਂ ਇਹਨਾਂ ਦੇ ਤੇ ਕਿਸਾਨ ਯੂਨੀਅਨ ਦੇ ਨੁਮਾਇੰਦਿਆਂ ਦੇ ਮੁਤਾਬਕ ਇਹਨਾਂ ਦਾ ਪਹਿਲਾਂ ਰੌਲਾ ਪਿਆ ਸੀ, ਜਿਸ ਦੇ ਵਿੱਚ ਉਹ ਕੁੜੀ ਨੂੰ ਕਹਿ ਰਹੇ ਸੀ ਵੀ ਤੂੰ ਇਹ ਇਸ ਗੱਲ ਤੋਂ ਮੁੱਕਰ ਜਾ, ਪਰ ਉਹ ਕੁੜੀ ਆਪਣੇ ਫੈਸਲੇ ਤੇ ਅਡੱਲ ਸੀਗੀ।
ਹੁਣ ਡੈੱਡ ਬੋਡੀ ਨੂੰ ਕਿੱਥੇ ਲਿਆਂਦਾ ਗਿਆ?
ਹੁਣ ਡੈੱਡ ਬੋਡੀ ਸਿਵਲ ਹਸਪਤਾਲ ਦੇ ਫਰਿੱਜ ਦੇ ਵਿੱਚ ਜਮ੍ਹਾਂ ਕਰਾਇਆ ਹੋਇਆ।
ਪੁਲਿਸ ਪਹੁੰਚ ਚੁੱਕੀ ਹੈ ਜੀ?
ਹਾਂਜੀ, ਪੁਲਿਸ ਪਹੁੰਚ ਚੁੱਕੀ ਹੈ, ਬਿਆਨ ਦਰਜ ਹੋ ਰਹੇ ਆ।
ਮੈਂ ਏਐਸਆਈ ਇਕਬਾਲ ਸਿੰਘ, ਥਾਣਾ ਆਨੰਦਗੜ੍ਹ ਤੋਂ ਹਾਂ। ਰਾਤ, ਹਾਂਜੀ।
ਕੀ ਮਾਮਲਾ ਹੈਗਾ?
ਮਾਮਲਾ ਇਹ ਵੀ ਇੱਕ ਲੜਕੀ ਇੱਥੋਂ ਬਹਿਮਣ ਦੀਵਾਨੇ, ਸੌਰੀ, ਬਹਿਮਣ ਦੀਵਾਨੇ ਤੋਂ ਰਹੀ ਸੀ, ਹਰਪ੍ਰੀਤ ਕੌਰ ਜੰਗੀ ਰਾਣੀ, ਬਲਕਰਨ ਸਿੰਘ।
ਤੇ ਇਹਨਾਂ ਨੇ ਉਦੋਂ ਪਹਿਲਾਂ ਕਿਤੇ ਸ਼ਾਦੀ ਸਮੇਂ ਇਕਰਾਰ ਕੀਤਾ ਸੀ ਕਿ ਅਸੀਂ ਲੜਕੀ ਨੂੰ ਵਿਦੇਸ਼ ਭੇਜਾਂਗੇ ਤੇ ਅਸੀਂ ਆਪਦਾ ਖਰਚਾ ਕਰਾਂਗੇ। ਇਹ ਬੰਦੇ ਨੇ ਬੇਟੀ ਪੜ੍ਹਾਈ ਸੀ ਆਪਦੀ, ਪਰ ਉਹ ਬਾਹਰ ਭੇਜਣ ਵਾਸਤੇ ਖਰਚਾ ਨਹੀਂ ਕਰ ਸਕਦਾ ਸੀ। ਉਹਨਾਂ ਨੇ ਉਦੋਂ ਵਾਅਦਾ ਕੀਤਾ ਸੀ ਵੀ ਅਸੀਂ ਭੇਜਾਂਗੇ, ਪਰ ਹੁਣ ਇਹ ਸਾਲ 6 ਮਹੀਨਿਆਂ ਤੋਂ ਮੁੱਕਰ ਗਏ ਸੀਗੇ। ਹੁਣ ਜਦੋਂ ਕਾਗਜ਼ ਪੱਤਰ ਆਉਣ ਲੱਗ ਗਏ ਲੜਕੀ ਦੇ ਉਧਰ ਬਾਹਰ ਜਾਣ ਤੇ, ਤਾਂ ਉਹ ਇਹਦੇ ਨਾਲ ਕਲੇਸ਼ ਕਰਨ ਲੱਗ ਗਏ। ਤੇ ਕੱਲ ਇਹਨੂੰ ਜਦੋਂ ਦੱਸਿਆ ਲੜਕੀ ਦੇ ਪਿਤਾ ਜਸਮੇਲ ਸਿੰਘ ਨੂੰ ਵੀ ਲੜਕੀ ਗਿੱਦੜਬਾਹਾ ਜੈਨ ਹਸਪਤਾਲ ਹੈ, ਉੱਥੇ ਪੁੱਜਾ ਤਾਂ ਡਾਕਟਰ ਨੇ ਦੱਸਿਆ ਵੀ ਇਹ ਲੜਕੀ ਨੂੰ ਮੌਤ ਹੋਈ, ਇੱਥੇ ਲੈ ਕੇ ਆਂਦੀ ਹੈ। ਤੇ ਉਸ ਤੋਂ ਬਾਅਦ ਇਹਨਾਂ ਨੇ ਲਿਆ ਕੇ ਇੱਥੇ ਸਿਵਲ ਹਸਪਤਾਲ ਡੈੱਡ ਬੋਡੀ ਰੱਖ ਦਿੱਤੀ ਹੈ ਮੋਰਚਰੀ 'ਚ, ਤੇ ਅਸੀਂ ਇਹਦੀ ਕਾਰਵਾਈ ਕਰ ਰਹੇ ਹਾਂ। ਤੇ ਮੁਕੱਦਮਾ,
ਪਰਚਾ ਦਰਜ ਕਰ ਰਹੇ ਹੋ?
ਹਾਂ, ਮੁਕੱਦਮਾ ਦਰਜ ਹੋ ਰਿਹਾ ਡੋਰੀ ਐਕਟ ਦਾ।
ਕਿਹਦੇ ਬਿਆਨਾਂ ਤੇ ਪਰਚਾ ਦਰਜ?
ਇਹ ਜਸਮੇਲ ਸਿੰਘ ਆ ਲੜਕੀ ਦਾ ਪਿਤਾ, ਉਹਦੇ ਬਿਆਨ ਤੇ।
ਕਿਹਦੇ ਕਿਹਦੇ ਤੇ ਪਰਚਾ ਦਰਜ?
ਇਹ ਇਹਦਾ ਜਵਾਈ ਹੈ ਬਲਕਰਨ ਸਿੰਘ, ਲੜਕੀ ਦਾ ਸਹੁਰਾ ਬੂਟਾ ਸਿੰਘ, ਸੱਸ ਕਰਮਜੀਤ ਕੌਰ ਅਤੇ ਉਹਨਾਂ ਦੀ ਇੱਕ ਲੜਕੀ ਅਨਮੈਰਿਡ ਸੁਖਜਿੰਦਰ ਕੌਰ, ਲੜਕੀ ਦੀ ਨਨਾਣ, ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰ ਰਹੇ ਹਾਂ।